FIR ਕਰਵਾਓ ਤੁਸੀਂ, ਇਹਨੂੰ ਜ਼ਮੀਨ ਚੋਂ ਵੀ ਕੱਢ ਲਿਆਉਣਗੇ। ਤੇ ਆਪਾਂ ਹੁਣ ਅੰਦਰੋਂ ਟੈਸਟ ਕਰਵਾ ਆਏ ਆ। ਇਹ ਦੇਖੋ, ਬਲੱਡ ਆਪਣਾ ਆਪਣਾ ਕਢਵਾ ਲਿਆਏ ਆ ਵੀ ਕਿਹੜੇ ਹਸਪੀਟਲ 'ਚ ਆਪਾਂ ਟ੍ਰੀਟਮੈਂਟ ਕਰਵਾ ਕੇ ਹੁਣ ਬਿਲਕੁਲ ਠੀਕ ਠਾਕ ਆ। ਬਰਗਰ ਕਿੰਗ, ਸਬਵੇ, ਚਾਹੇ ਬਰਿਸਟਾ, ਇੱਧਰ ਸਾਰੇ ਬਣੇ ਹੋਏ ਆ। ਬਹੁਤ ਕੁਛ ਕੀਤਾ, ਬਹੁਤ ਕੁਛ। ਜਿੱਥੇ ਕਹਿੰਦੇ ਸੀ ਇਸ਼ਨਾਨ ਕਰਕੇ ਆਓ, ਜਿੱਥੇ ਕਹਿੰਦੇ ਸੀਗੇ ਵੀ ਤੁਸੀਂ ਇੱਥੇ ਮੱਥਾ ਟੇਕੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਜਿਵੇਂ ਤੁਸੀਂ ਕੱਲ੍ਹ ਵਾਲੇ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਵਾ, ਬਹੁਤ ਜ਼ਿਆਦਾ ਸਾਰਿਆਂ ਨੇ ਸਪੋਰਟ ਦਿੱਤੀ ਆ। ਜਿਵੇਂ ਆਪਾਂ ਉਸ ਬੰਦੇ ਦਾ ਜਲੂਸ ਕੱਢਣਾ ਚਾਹੁੰਦੇ ਸੀ ਤੇ ਤੁਸੀਂ ਮੇਰੇ ਭੈਣ ਭਰਾਵਾਂ ਨੇ ਸਾਰਿਆਂ ਨੇ ਰਲ ਕੇ ਪੂਰੀ ਮੇਰੀ ਮਦਦ ਕੀਤੀ ਆ, ਪੂਰੀ ਮੈਨੂੰ ਸਪੋਰਟ ਦਿੱਤੀ ਆ। ਇੰਨੇ ਵਧੀਆ, ਇੰਨੇ ਪੋਜ਼ਿਟਿਵ ਜਿਹੜੇ ਆ ਮੈਨੂੰ ਸਾਰੇ ਮੈਸੇਜ ਆਏ ਆ। ਕਈ ਭੈਣ ਭਰਾਵਾਂ ਨੇ ਉਹਨੂੰ ਫੋਨ ਵੀ ਲਾਇਆ, ਮੈਨੂੰ ਫੋਨ ਕੀਤਾ ਕਿ ਮੈਡਮ ਉਹ ਫੋਨ ਨਹੀਂ ਚੱਕਦਾ। ਇਹੋ ਜਿਹਿਆਂ ਨੂੰ ਇਦਾਂ ਹੀ ਆਪਾਂ ਨੂੰ ਮੱਤ ਦੇਣੀ ਚਾਹੀਦੀ ਹੈ। ਵੈਸੇ ਬਹੁਤ ਭੈਣ ਭਰਾ ਕਹਿੰਦੇ ਸੀਗੇ ਕਿ ਤੁਸੀਂ ਦਰਖਾਸਤ ਦਿਓ, ਤੁਸੀਂ ਚਾਹੇ ਰਿਪੋਰਟ ਕਰਾਓ, FIR ਕਰਵਾਓ ਤੁਸੀਂ, ਇਹਨੂੰ ਜ਼ਮੀਨ ਚੋਂ ਵੀ ਕੱਢ ਲਿਆਉਣਗੇ। ਆਪਾਂ ਇੱਕ ਮੌਕਾ ਦਿੱਤਾ ਉਹਨੂੰ, ਜੇ ਉਹਨੇ ਨੈਕਸਟ ਟਾਈਮ ਤੇ ਫਿਰ ਇਹੋ ਜਿਹਾ ਕੁਝ ਕੀਤਾ ਤੇ ਜੇ ਹੋਰ ਵੀ ਕਿਸੇ ਨਾਲ ਕੀਤਾ, ਸੋਸ਼ਲ ਮੀਡੀਆ ਤੇ ਆਪਾਂ ਤਾਂ ਬੋਲਦੇ ਹਾਂ, ਤੇ ਤੁਸੀਂ ਜਰੂਰ ਸਾਡੇ ਨਾਲ ਕੰਟੈਕਟ ਕਰਿਓ ਜੇ, ਫਿਰ ਆਪਾਂ ਉਹਨੂੰ ਅਗਲਾ ਜਿਹੜਾ ਪੜਾਅ ਆ ਨਾ ਉਹ ਦਿਖਾਵਾਂਗੇ। ਅਜੇ ਫਿਲਹਾਲ ਉਹ ਜਿਹੜਾ ਵਾ ਇਸ ਚੀਜ਼ ਤੋਂ ਮੈਨੂੰ ਲੱਗਦਾ ਸਬਕ ਲੈ ਲੂਗਾ। ਅਜੇ ਉਹਨੂੰ ਆਪਾਂ ਮੌਕਾ ਦਿੱਤਾ ਵਾ, ਕਿਉਂਕਿ ਜੇਕਰ ਆਪਾਂ ਉਹਦੀ ਜਿਵੇਂ ਰਿਪੋਰਟ ਵਗੈਰਾ ਕਰਾਵਾਂਗੇ, ਜੇ ਉਹਨੂੰ ਪਰੇਸ਼ਾਨ ਕਰਾਵਾਂਗੇ ਨਾ, ਆਪ ਵੀ ਓਨਾ ਚਿਰ ਪਰੇਸ਼ਾਨ ਰਵਾਂਗੇ। ਜੇ ਉਹਨੇ ਇਸ ਚੀਜ਼ ਤੋਂ ਨਾ ਸਬਕ ਲਿਆ, ਫਿਰ ਅਗਲਾ ਜਿਹੜਾ ਆਪਾਂ ਸਟੈਪ ਚੁੱਕਾਂਗੇ, ਫਿਰ ਆਪਾਂ ਆਪ ਵੀ ਪਰੇਸ਼ਾਨ ਹੋਵਾਂਗੇ ਤੇ ਉਹਨੂੰ ਤਾਂ ਫਿਰ ਆਪਾਂ ਰੱਜ ਕੇ ਜਿਹੜਾ ਪਰੇਸ਼ਾਨ ਕਰਾਂਗੇ। ਸੋ ਇੰਨੇ ਤੁਸੀਂ ਪੋਜ਼ਿਟਿਵ ਮੈਨੂੰ ਦਿੱਤੇ ਆ ਨਾ ਜਿਹੜੇ ਕਮੈਂਟ, ਇੰਨੇ ਪੋਜ਼ਿਟਿਵ ਦਿੱਤੇ ਆ ਕਿ ਅੱਜ ਮੈਂ ਪੂਰੀ ਐਨਰਜੀ ਦੇ ਵਿੱਚ ਜਾ ਰਹੀ ਹਾਂ ਜੀ ਹਸਪੀਟਲ, ਕਿਉਂਕਿ ਅੱਜ ਮੈਂ ਮੈਡੀਸਨ ਲੈਣ ਜਾਣਾ। ਅੱਜ ਆਪਾਂ ਉਹ ਹਸਪੀਟਲ ਦਾ ਟੂਰ ਤੁਹਾਨੂੰ ਫੇਰ ਕਰਵਾਵਾਂਗੇ, ਕਿਉਂਕਿ ਬਹੁਤ ਭੈਣ ਭਰਾਵਾਂ ਦੇ ਜਿਵੇਂ ਫੋਨ ਆ ਰਹੇ ਸੀ, ਮੈਸੇਜ ਆ ਰਹੇ, ਜਿਹੜੇ ਪੁਰਾਣੇ ਸਬਸਕ੍ਰਾਈਬਰ ਉਹਨਾਂ ਨੂੰ ਤੇ ਪਤਾ ਵਾ, ਤੇ ਜਿਹੜੇ ਨਵੇਂ ਆ ਉਹ ਮੈਨੂੰ ਪੁੱਛ ਰਹੇ ਸੀ ਕਿ ਮੈਡਮ ਤੁਸੀਂ ਕਿੱਥੋਂ ਟ੍ਰੀਟਮੈਂਟ ਕਰਵਾਉਂਦੇ ਆ। ਤੇ ਆਓ ਜੀ ਆਪਾਂ ਤੁਹਾਨੂੰ ਦਿਖਾਉਂਦੇ ਆ ਹਸਪੀਟਲ ਦਾ ਨਕਸ਼ਾ ਸਾਰਾ ਤੇ ਕਿੱਧਰ ਨੂੰ ਆਪਾਂ ਜਾ ਰਹੇ ਆ। ਤੇ ਅੱਜ ਆਪਾਂ ਚੱਲੇ ਆ ਜੀ ਹਸਪੀਟਲ ਦਵਾਈ ਲੈਣ। ਤਿਆਰੀ ਆਪਾਂ ਸਾਰੀ ਕਰ ਲਈ ਆ, ਪਾਣੀ ਵਗੈਰਾ ਫਾਈਲ ਮੈਂ ਰੱਖ ਲਈ ਆ ਤੇ ਨਾਲ ਆਪਾਂ ਰੱਖ ਲਏ ਜੀ ਫਰੂਟ ਥੋੜੇ ਜਿਹੇ ਤੇ ਇਹ ਆਪਾਂ ਰੱਖ ਲਈਏ ਨਾਲ ਰੋਟੀ, ਕਿਉਂਕਿ ਕੋਈ ਵੀ ਚੀਜ਼ ਆਪਾਂ ਜਿਹੜੀ ਬਾਹਰੋਂ ਨਹੀਂ ਇਸਤੇਮਾਲ ਕਰਦੇ, ਨਾ ਅਸੀਂ ਖਾਂਦੇ ਆ। ਵੈਸੇ ਉੱਥੇ ਸਾਰਾ ਕੁਝ ਪ੍ਰਬੰਧ ਹੈਗਾ ਵਾ, ਜੇ ਕੋਈ ਬੰਦਾ ਦੂਰੋਂ ਆਉਣਾ ਚਾਹੁੰਦਾ ਵਾ ਵੀ ਉਹਦੇ ਕੋਲ ਜਲਦੀ ਜਲਦੀ ਸਵੇਰੇ ਸਵੇਰੇ ਰੋਟੀ ਨਹੀਂ ਬਣਦੀ, ਤੇ ਉੱਥੇ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਸਾਰਾ ਕੁਝ ਉੱਥੇ ਖਾਣ ਪੀਣ ਨੂੰ, ਕੰਟੀਨ ਵਗੈਰਾ ਸਾਰਾ ਕੁਝ ਹੈਗਾ ਵਾ। ਤੇ ਆਓ ਜੀ ਆਪਾਂ ਚੱਲਦੇ ਹਾਂ। ਹੁਣ ਟਾਈਮ 9:30 ਹੋ ਚੁੱਕੇ ਆ, ਵੈਸੇ ਅਸੀਂ 8 ਵਜੇ ਨਿਕਲਣਾ ਸੀਗਾ ਤੇ ਹੁਣ ਆਪਾਂ ਨਿਕਲਦੇ ਹਾਂ ਤੇ ਉੱਥੇ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਹੜੇ ਹਸਪੀਟਲ 'ਚ ਆਪਾਂ ਟ੍ਰੀਟਮੈਂਟ ਕਰਵਾ ਕੇ ਹੁਣ ਬਿਲਕੁਲ ਠੀਕ ਠਾਕ ਆ।
ਆਪਾਂ ਕੁਰਾਲੀ ਸਾਈਡ ਤੋਂ ਆ ਰਹੇ ਆ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਉਹ ਬੋਰਡ ਲੱਗਾ, ਆਪਾਂ ਨਿਊ ਚੰਡੀਗੜ੍ਹ ਪਹੁੰਚ ਗਏ ਆ। ਨਿਊ ਚੰਡੀਗੜ੍ਹ ਮੁੱਲਾਂਪੁਰ ਇੱਥੇ ਹੈਗਾ ਵਾ ਜਿਹੜਾ ਹਸਪੀਟਲ ਜਿੱਥੇ ਆਪਾਂ ਜਾਣਾ। ਇਹ ਦੇਖੋ, ਨਿਊ ਚੰਡੀਗੜ੍ਹ ਆਪਾਂ ਪਹੁੰਚ ਚੁੱਕੇ ਆ ਤੇ ਮੈਡੀਸਿਟੀ ਉਹ ਜਿਹੜਾ ਲਿਖਿਆ ਵਾ ਉਹ ਇੱਧਰਲੀ ਸਾਈਡ ਨੂੰ ਆ। ਇੱਧਰਲੀ ਸਾਈਡ ਨੂੰ, ਇੱਧਰ ਨੂੰ ਆਪਾਂ ਚੱਲਦੇ ਆ। ਇਹ ਵਾਲੀ ਜਿਹੜੀ ਬਿਲਡਿੰਗ ਆ ਓਮੈਕਸ ਦੀ ਆ ਤੇ ਇਹ ਤੁਸੀਂ ਇੱਥੋਂ ਦੇਖ ਸਕਦੇ ਹੋ, ਨਾਲ ਹੀ ਇਹਦੇ ਬੋਰਡ ਲੱਗਾ ਹੋਇਆ ਵਾ। ਜਿਹਨੇ ਕੁਰਾਲੀ ਵੱਲੋਂ ਆਉਣਾ ਵਾ ਉਹ ਇੱਧਰੋਂ ਨਾਲ ਬੋਰਡ ਲੱਗਿਆ, ਦੇਖੋ ਮੈਡੀਸਿਟੀ ਜਿਹੜਾ ਲਿਖਿਆ ਵਾ। ਆਪਾਂ ਇੱਧਰ ਨੂੰ ਅੱਗੇ ਜਾ ਕੇ ਲੈਫਟ ਮੁੜ ਜਾਣਾ। ਇਹ ਬਰਗਰ ਕਿੰਗ, ਸਬਵੇ, ਚਾਹੇ ਬਰਿਸਟਾ, ਇੱਧਰ ਸਾਰੇ ਬਣੇ ਹੋਏ ਆ ਇਹ। ਤੇ ਆਪਾਂ ਦੂਸਰੀ ਸਾਈਡ ਨੂੰ ਇੱਧਰ ਨੂੰ ਮੁੜਾਂਗੇ ਹੁਣ। ਤੇ ਹੁਣ ਇੱਧਰ ਆਪਾਂ ਜਿਹੜੀ ਛੋਟੀ ਸੜਕ ਤੇ ਹੋ ਗਏ ਆ, ਇੱਥੋਂ 100 ਕੁ ਮੀਟਰ ਅੱਗੇ ਜਾ ਕੇ ਤੇ ਫਿਰ ਆਪਾਂ ਫਿਰ ਖੱਬੇ ਮੁੜਾਂਗੇ। ਵੈਸੇ ਇੱਕ ਗੇਟ ਇਹਦਾ ਇੱਥੇ ਵੀ ਪੈ ਜਾਂਦਾ, ਪਰ ਉਹ ਅਜੇ ਤੱਕ ਚਾਲੂ ਨਹੀਂ ਹੋਇਆ। ਨਾਰਮਲ ਲੋਕਾਂ ਵਾਸਤੇ ਨਹੀਂ, ਵੈਸੇ ਤੇ ਚੱਲਦਾ ਹੀ ਆ। ਇਹਦੇ ਉੱਪਰ ਲਿਖਿਆ ਇਹਦੇ ਵੀ ਨਾਮ। ਫਿਰ ਸਾਰਾ ਘੁੰਮ ਕੇ ਆ ਕੇ ਆਪਾਂ ਨੂੰ ਦੂਜੇ ਗੇਟ ਰਾਹੀਂ ਜਾਣਾ ਪੈਣਾ। ਜ਼ਿਆਦਾ ਜਿਵੇਂ ਹਸਪੀਟਲ ਤਾਂ ਵੈਸੇ ਹੁਣ ਵੀ ਬਹੁਤ ਚੱਲਦਾ ਵਾ, ਜੇ ਜ਼ਿਆਦਾ ਚੱਲਣ ਲੱਗ ਪਏ ਹੋ ਸਕਦਾ ਕੋਈ ਇਨ ਆਊਟ ਵਾਲਾ ਇੱਧਰਲਾ ਜਿਹੜਾ ਡੋਰ ਵੀ ਉਹ ਖੋਲਣ, ਤੇ ਇਹ ਸਗੋਂ ਸਾਨੂੰ ਵਧੀਆ ਰਹਿੰਦਾ ਵਾ। ਹੁਣ ਆਪਾਂ ਨੂੰ ਘੁੰਮ ਕੇ ਐਂ ਜਾਣਾ ਪੈਣਾ। ਇਹ ਰੋਡ ਆ ਜਿਹੜਾ ਗਾਂਹ ਉੱਪਰ ਚੰਡੀਗੜ੍ਹ ਨੂੰ ਜਾਂਦਾ ਤੇ ਆਪਾਂ ਇੱਧਰ ਨੂੰ ਖੱਬੇ ਮੁੜ ਜਾਣਾ। ਤੇ ਵੱਡਾ ਸਾਰਾ ਤੁਹਾਨੂੰ ਬੋਰਡ ਦਿਖਾਈ ਦਊਗਾ, ਮੈਡੀਸਿਟੀ ਵਿਖੇ ਆਪ ਜੀ ਦਾ ਸਵਾਗਤ ਹੈ, ਹੋਮੀ ਭਾਬਾ ਕੈਂਸਰ ਹਸਪੀਟਲ। ਇੱਥੋਂ ਮੁੜਨਾ ਸੀ ਆਪਾਂ, ਅੱਗੋਂ ਆਉਣਾ ਪੈਣਾ ਫੇਰ, ਕਿਉਂਕਿ ਆਪਾਂ ਇਸ ਗੇਟ ਵੜਨਾ ਨਾ। ਇਹ ਹੈ ਜੀ ਸਾਹਮਣੇ ਹਸਪੀਟਲ। ਆਪਾਂ ਹੁਣ ਗੱਡੀ ਪਾਰਕ ਕਰ ਲਈਏ ਤੇ ਫੇਰ ਆਪਾਂ ਮਿਲਦੇ ਤੁਹਾਨੂੰ। ਤੇ ਹੁਣ ਆਪਾਂ ਚੱਲੇ ਆਂ ਜੀ ਕਾਹਲੀ ਕਾਹਲੀ ਹਸਪੀਟਲ ਦੇ ਅੰਦਰ, ਕਿਉਂਕਿ ਬਹੁਤ ਅੱਜ ਆਪਾਂ ਲੇਟ ਹੋ ਗਏ ਸੀ, ਬਹੁਤ ਧੁੱਪ ਚੜ੍ਹ ਗਈ ਸੀ। ਅੱਗੇ ਅਸੀਂ ਜਿਹੜੇ ਜਲਦੀ ਆ ਜਾਂਦੇ ਆ, 6-7 ਵਜੇ ਤੁਰੀਦਾ ਘਰੋਂ ਤੇ ਪਹੁੰਚ ਜਾਈਦਾ। ਇਹ ਹਸਪੀਟਲ ਦਾ ਅੰਦਰਲਾ ਏਰੀਆ ਸਾਰਾ ਤੇ ਬਹੁਤ ਖੁੱਲ੍ਹਾ ਤੇ ਵਧੀਆ ਸਾਫ ਸੁਥਰਾ ਇਹ ਹਸਪੀਟਲ ਆ, ਸਰਕਾਰੀ ਹਸਪੀਟਲ ਆ। ਫਾਈਲ ਆਪਾਂ ਪਹਿਲਾਂ ਉੱਪਰ ਜਮ੍ਹਾਂ ਕਰਾਵਾਂਗੇ ਜਾ ਕੇ, ਫੇਰ ਆਪਣੇ ਟੈਸਟ ਵਗੈਰਾ ਵੀ ਹੋਣੇ ਆ। ਤੇ ਇੱਥੇ ਮੈਨੂੰ ਬਹੁਤ ਕਾਹਲੀ ਸੀ, ਮੈਂ ਭੱਜੀ ਜਾ ਰਹੀ ਸੀ, ਛੇਤੀ ਛੇਤੀ ਮੈਂ ਉੱਥੇ ਜਾ ਕੇ ਫਾਈਲ ਦਵਾਂ ਤਾਂ ਕਿ ਮੇਰੀ ਵਾਰੀ ਜਿਹੜੀ ਜਲਦੀ ਆ ਜੇ। ਤੇ ਰਸ਼ ਦੇਖੋ ਤੁਸੀਂ। ਤੇ ਸੈਕਿੰਡ ਫਲੋਰ ਉੱਪਰ ਆਪਾਂ ਜਾਣਾ ਸੀ, ਆਪਾਂ ਸੀੜੀਆਂ ਰਾਹੀਂ ਗਏ। ਵੈਸੇ ਲਿਫਟ ਵਗੈਰਾ ਦਾ ਪੂਰਾ ਪ੍ਰਬੰਧ ਹੈਗਾ ਇੱਥੇ, ਤੁਸੀਂ ਲਿਫਟ ਰਾਹੀਂ ਵੀ ਜਾ ਸਕਦੇ ਹੋ, ਚਾਹੇ ਸੀੜੀਆਂ ਰਾਹੀਂ ਵੀ ਤੁਸੀਂ ਜਾ ਸਕਦੇ ਹੋ। ਤੇ ਸੈਕਿੰਡ ਫਲੋਰ ਤੇ ਜਾ ਕੇ ਆਪਾਂ ਜਿਹੜੀ ਉਹ ਫਾਈਲ ਉਹ ਜਮ੍ਹਾਂ ਕਰਾਉਣੀ ਆ। ਇੱਥੇ ਦੇਖੋ ਬਹੁਤ ਲਾਈਨਾਂ ਲੱਗੀਆਂ ਹੁੰਦੀਆਂ। ਅੱਜ ਮੈਂ ਲੇਟ ਸੀ ਤੇ ਅੱਜ ਮੈਂ ਹੀ ਇਕੱਲੀ ਸੀਗੀ। ਤੇ ਜਿਹੜਾ ਕਾਰਡ ਬਣਿਆ ਹੁੰਦਾ ਪੇਸ਼ੈਂਟ ਦਾ, ਉਹ ਕਾਰਡ ਇੱਥੇ ਰੱਖਣਾ ਪੈਂਦਾ, ਫਿਰ ਆਪਣੀ ਫਾਈਲ ਦੀ ਜਿਹੜੀ ਐਂਟਰੀ ਹੁੰਦੀ ਆ। ਤੇ ਆਪਾਂ ਹੁਣ ਅੰਦਰੋਂ ਟੈਸਟ ਕਰਵਾਏ ਆ। ਇਹ ਦੇਖੋ, ਬਲੱਡ ਆਪਣਾ ਆਪਣਾ ਕਢਵਾ ਲਿਆਏ ਆ ਤੇ ਨਾਲ ਫਾਈਲ ਜਮ੍ਹਾਂ ਕਰਾਏ ਆ। ਹੁਣ ਫਾਈਲ ਦੇ ਕੇ ਇੱਥੇ ਨਾ ਤੇ ਮੁੜ ਕੇ ਤੁਸੀਂ ਭੁੱਲ ਹੀ ਜਾਓ, ਇਹੋ ਜਿਹਾ ਟਾਈਮ ਲੱਗਦਾ ਇੱਥੇ। ਤੁਸੀਂ ਦੇਖਿਆ ਰਸ਼ ਅੰਦਰ ਕਿੰਨਾ, ਬਹੁਤ ਜ਼ਿਆਦਾ ਰਸ਼। ਹੁਣ ਆਪਾਂ ਬਾਹਰ ਆਏ ਆ ਵੀ ਸਵੇਰ ਦੇ ਆਪਾਂ ਭੁੱਖੇ ਆ, ਰੋਟੀ ਖਾ ਲੈਂਦੇ। ਵੈਸੇ ਉੱਥੇ ਕੰਟੀਨ ਵੀ ਆ। ਉਹ ਦੇਖੋ ਆਪਣੀ ਰਸੋਈ, ਇੱਥੇ ਤੁਸੀਂ ਚਾਹ ਪਾਣੀ, ਕੋਈ ਵੀ ਸਮੋਸੇ, ਕੋਈ ਵੀ ਥਾਲੀ ਲੈਣੀ ਆ ਤੇ ਉਹ ਸਾਰਾ ਕੁਝ ਮਿਲ ਜਾਂਦਾ। ਪਰ ਆਪਾਂ ਆਪਣੀ ਰੋਟੀ ਨਾਲ ਲੈ ਕੇ ਆਏ ਆ ਤੇ ਆਪਾਂ ਗੱਡੀ ਚੱਲ ਕੇ ਆਪਦੀ ਰੋਟੀ ਖਾਣੀ।
ਤੇ ਵੈਸੇ ਹਸਪੀਟਲ ਦਾ ਬਾਹਰਲਾ ਏਰੀਆ ਬਹੁਤ ਵਧੀਆ ਬਣਿਆ ਵਾ, ਤੁਸੀਂ ਦੇਖ ਸਕਦੇ ਹੋ। ਇੱਥੇ ਆਰਾਮ ਨਾਲ ਜਿਵੇਂ ਸਰਦੀਆਂ 'ਚ ਆਓ ਤੇ ਵਧੀਆ ਮੌਜ ਹੈ, ਜਿੱਥੇ ਮਰਜ਼ੀ ਤੁਸੀਂ ਬੈਠ ਸਕਦੇ ਹੋ। ਵਧੀਆ ਉਹਨਾਂ ਨੇ ਸਾਰੀ ਤਿਆਰੀ ਕੀਤੀ ਆ। ਇਹ ਨਵਾਂ ਬਣਿਆ ਵਾ। ਤੇ ਵੈਸੇ ਹਸਪੀਟਲ ਦੇ ਅੰਦਰ ਵੀ ਤੁਸੀਂ ਵੇਟ ਕਰ ਸਕਦੇ ਹੋ, ਕਿਉਂਕਿ ਕਿਸੇ ਵੇਲੇ ਇਦਾਂ ਆ ਜਾਂਦਾ, ਬੰਦਾ ਬਾਹਰ ਆ ਕੇ ਬਹਿ ਜਾਂਦਾ ਤੇ ਅੰਦਰ ਆਵਾਜ਼ ਵੱਜ ਜਾਂਦੀ ਆ ਤੇ ਭੁੱਖੇ ਵੀ ਰਹਿਣਾ ਪੈਂਦਾ ਵਾ। ਪਰ ਹੁਣ ਆਪਾਂ ਉਹਨਾਂ ਨੂੰ ਪੁੱਛ ਕੇ ਆਏ, ਕਹਿੰਦੇ ਜੇ ਟਾਈਮ ਲੱਗੂਗਾ। ਜੇ ਅਸੀਂ ਘਰੋਂ ਆਉਂਦੇ ਲੇਟ ਹੋ ਗਏ, ਜੇ ਅਸੀਂ 7 ਵਜੇ ਘਰੋਂ ਤੁਰ ਪਈਏ ਨਾ, ਫਿਰ ਸਾਡੀ ਵਾਰੀ ਜਲਦੀ ਆ ਜਾਂਦੀ ਹੈ। ਅੱਜ ਦੇਖਦੇ ਹਾਂ ਕਿੰਨੇ ਵਜੇ ਵਾਰੀ ਆਉਂਦੀ ਹੈ। ਤੇ ਹੁਣ ਟਾਈਮ ਹੋ ਗਿਆ ਜੀ 11:30। ਇਹ ਦੇਖੋ, 11:30 ਹੋ ਗਏ ਤੇ ਆਪਾਂ ਹੁਣ ਖਾਂਦੇ ਇੱਕ ਵਾਰੀ ਰੋਟੀ, ਫਿਰ ਦੇਖਦੇ ਹਾਂ ਕੀ ਕਰਦੇ ਹਾਂ, ਕਿਉਂਕਿ ਵੇਟ ਕਰਨੀ ਬਹੁਤ ਔਖੀ ਆ। ਆਪਣੀ ਗੱਡੀ ਉੱਧਰਲੀ ਸਾਈਡ ਤੇ ਲੱਗੀ ਆ। ਤੇ ਹੁਣ ਆਪਾਂ ਚੱਲਦੇ ਇੱਧਰ ਗੱਡੀ ਵੱਲ ਨੂੰ, ਕਿਉਂਕਿ ਪਾਰਕਿੰਗ ਪਹਿਲਾਂ ਦੂਜੀ ਸਾਈਡ ਤੇ ਸੀਗੀ, ਹੁਣ ਇੱਧਰ ਪਾਰਕਿੰਗ ਆ। ਪਹਿਲਾਂ ਤਾਂ ਫ੍ਰੀ ਪਾਰਕਿੰਗ ਸੀਗੀ, ਹੁਣ ਇੰਨਾ ਵਾ ਵੀ 20 ਰੁਪਏ ਜਿਹੜੇ ਲੈਂਦੇ ਨੇ, ਪੇਡ ਪਾਰਕਿੰਗ ਆ। ਤੇ ਉੱਥੇ ਜਾ ਕੇ ਆਪਾਂ ਗੱਡੀ ਦੇ ਵਿੱਚ ਬੈਠ ਕੇ ਰੋਟੀ ਖਾ ਲਾਂਗੇ। ਵੈਸੇ ਉਹ ਪਿੱਛੇ ਜਿਹੜੀ ਕੰਟੀਨ ਬਣੀ ਆਪਾਂ ਜਿਹੜੀ ਤੁਹਾਨੂੰ ਦਿਖਾਈ ਸੀ, ਉੱਥੇ ਵੀ ਜਾ ਕੇ ਆਪਾਂ ਬੈਠ ਕੇ ਰੋਟੀ ਖਾ ਸਕਦੇ। ਫਿਰ ਆਪਾਂ ਸੋਚਿਆ ਵੀ ਚਲੋ ਕੋਈ ਨਹੀਂ, ਤੇ ਇੱਥੇ ਛਾਂ ਵਧੀਆ ਸੀਗੀ ਤੇ ਇੱਥੇ ਬੈਠ ਕੇ ਆਪਾਂ ਰੋਟੀ ਖਾ ਲੈਂਦੇ ਆ। ਤੇ ਗੱਡੀ ਦੇ ਵਿੱਚ ਬੈਠਦੇ ਆਪਾਂ, ਫਿਰ ਤੁਹਾਨੂੰ ਮਿਲਦੇ ਆ ਜੀ ਰੋਟੀ ਖਾ ਕੇ ਆਪਾਂ। ਤੇ ਹੁਣ ਆਪਾਂ ਰੋਟੀ ਖਾ ਆਏ ਸੀਗੇ ਤੇ ਆਪਣੀ ਵਾਰੀ ਵੀ ਆ ਗਈ ਸੀਗੀ ਤੇ ਬਹੁਤ ਦੇਰ ਬੈਠਣਾ ਪਿਆ। ਤੇ ਇਹ ਇੰਜੈਕਸ਼ਨ ਆ ਜੀ ਜਿਹੜਾ ਆਪਾਂ ਨੂੰ ਲੱਗਣਾ, ਤੇ ਇਹ ਸਾਰੀ ਮੈਡੀਸਿਨ ਆ ਜਿਹੜੀ ਆਪਣੀ 3 ਮਹੀਨੇ ਚੱਲਣੀ ਆ। ਮੈਡੀਸਿਨ ਉਹ ਸਾਰੀ ਜਿਹੜੀ ਮੈਂ ਉਹ ਪਰਸ ਦੇ ਵਿੱਚ ਰੱਖ ਲੈਂਦੀ ਆ, ਕੱਲਾ ਇੰਜੈਕਸ਼ਨ ਆ ਉਹ ਆਪਾਂ ਬਾਹਰ ਰੱਖਣਾ। ਇਹ ਬਿੱਲ ਆ, ਉੱਥੋਂ ਇੱਕ ਬਿੱਲ ਕੱਟਿਆ ਜਾਂਦਾ ਜਦੋਂ ਤੁਹਾਨੂੰ ਮੈਡੀਸਿਨ ਵਗੈਰਾ ਸਾਰੀ ਦਿੱਤੀ ਜਾਂਦੀ ਆ। ਤੇ ਹੁਣ ਇਹ ਸਾਰਾ ਕੁਝ ਸਾਂਭ ਕੇ ਤੇ ਆਪਾਂ ਚੱਲਦੇ ਆਂ ਜੀ ਇੰਜੈਕਸ਼ਨ ਲਵਾਉਣ, ਕਿਉਂਕਿ ਉੱਥੇ ਵੀ ਮੁੜ ਕੇ ਫਿਰ ਖੜ੍ਹਨਾ ਪੈਂਦਾ ਥੋੜ੍ਹੀ ਦੇਰ। ਤੇ ਆਪਾਂ ਨੇ ਇੱਥੇ ਵੱਜ ਚੁੱਕੇ ਸੀਗੇ ਜੀ 2, ਕਿਉਂਕਿ ਸਵੇਰ ਦੇ 9 ਵਜੇ ਦੇ ਆਏ ਆ। ਤੇ ਇਹ ਲੱਗਣਾ ਆਪਾਂ ਨੂੰ ਇੰਜੈਕਸ਼ਨ। ਤੇ ਇੱਧਰ ਵੀ ਦੇਖੋ ਪੈਂਡਿੰਗ ਆ ਕਾਫੀ ਪੇਸ਼ੈਂਟ, ਤੇ ਫਿਰ ਵੀ ਆਪਾਂ ਫਾਈਲ ਅੰਦਰ ਦੇ ਦਿੰਨੇ ਆ ਤੇ ਮੁੜ ਕੇ ਆਪਾਂ ਲਾ ਲੈਂਦੇ ਜੀ ਇੰਜੈਕਸ਼ਨ। ਤੇ ਦੂਜੀ ਸਾਈਡ ਤੇ ਦੇਖੋ ਤੁਸੀਂ, ਰਸ਼ ਦੇਖੋ। ਅਜੇ ਤੇ ਇੰਨੀਆਂ ਕੁ ਚੇਅਰਸ ਜਿਹੜੀਆਂ ਖਾਲੀ ਹੋ ਗਈਆਂ ਕਿਉਂਕਿ ਵਾਰੀ ਆ ਗਈ। ਸਵੇਰੇ ਤੇ ਇੰਨਾ ਕੁ ਜ਼ਿਆਦਾ ਰਸ਼ ਹੁੰਦਾ ਨਾ, ਤੇ ਅੱਜ ਵੀਰਵਾਰ ਸੀਗਾ ਤਾਂ ਵੀ ਬਹੁਤ ਰਸ਼ ਹੁੰਦਾ ਵਾ ਤੇ ਪੂਰਾ ਹਸਪੀਟਲ ਹੀ ਭਰਿਆ। ਤੇ ਹੁਣ ਆਪਾਂ ਇੰਜੈਕਸ਼ਨ ਵੀ ਲਵਾ ਚੁੱਕੇ ਸੀਗੇ ਤੇ ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਘਰ ਵੱਲ ਨੂੰ। ਇੱਥੇ ਸਾਰਾ ਹੀ ਆਪਾਂ ਜਿਵੇਂ ਫਾਈਲ ਦਾ ਕੰਮ ਉਹ ਕਰਵਾ ਚੁੱਕੇ ਸੀਗੇ, ਪਰ ਇੱਕ ਕੰਮ ਰਹਿ ਗਿਆ ਸੀਗਾ ਵੀ ਆਪਾਂ ਨੈਕਸਟ ਜਦੋਂ ਵੀ ਆਉਣਾ ਨਾ, ਉਹਦੀ ਡੇਟ ਪਾਉਣੀ ਸੀਗੀ, ਉਹ ਵੀ ਮੈਂ ਪਵਾ ਲਈ। ਫਿਰ ਉੱਥੋਂ ਆਪਾਂ ਨਿਕਲਦੇ ਹਾਂ, ਕਿਉਂਕਿ ਮੈਨੂੰ ਇਹ ਸੀਗਾ ਵੀ ਬੱਚੇ ਵੀ ਘਰੇ ਆ ਜਾਣੇ ਆ, ਸਵੇਰੇ ਲੇਟ ਵੀ ਹੋ ਗਏ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਸਾਰੇ ਭੱਜ ਦੌੜ ਆਪੋ ਆਪਣੀ ਕਰੀ ਜਾਂਦੇ, ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ। ਪਰਮਾਤਮਾ ਨਾ ਕਰੇ ਵੀ ਇੱਥੇ ਕੋਈ ਪਹੁੰਚੇ। ਤੇ ਇੱਥੇ ਇੱਕ ਮਾਤਾ ਜੀ ਵਿਚਾਰੇ ਸੀੜੀਆਂ ਦੇ ਵਿੱਚ ਬੈਠੇ ਰੋਟੀ ਖਾ ਰਹੇ ਸੀਗੇ।
ਕਿਉਂਕਿ ਜਿਵੇਂ ਆਪਾਂ ਤੁਹਾਨੂੰ ਦੱਸਿਆ ਨਾ, ਰਸ਼ ਬਹੁਤ ਹੁੰਦਾ ਵਾ ਤੇ ਉੱਥੇ ਵਾਰੀ ਆਉਣ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਵਾਰੀ ਆਉਣੀ, ਕਈ ਫਿਰ ਉੱਠਦੇ ਹੀ ਨਹੀਂ ਵਿਚਾਰੇ ਉੱਥੋਂ। ਤੇ ਹੁਣ ਆਪਾਂ ਹਸਪੀਟਲ ਚੋਂ ਬਾਹਰ ਨਿਕਲ ਗਏ। ਸਾਡੇ ਨਾਲ ਪਹਿਲਾਂ ਵੀ ਕਈ ਵਾਰੀ ਹੋਇਆ ਸੀਗਾ ਵੀ ਅਸੀਂ ਰੋਟੀ ਖਾਣ ਥੱਲੇ ਆ ਗਏ, ਕਿਉਂਕਿ ਸਾਰੀ ਦਿਹਾੜੀ ਭੁੱਖਾ ਵੀ ਬੈਠਾ ਨਹੀਂ ਜਾਂਦਾ, ਤੇ ਸਾਡੀ ਵਾਰੀ ਆ ਗਈ, ਫੇਰ ਜਾ ਕੇ ਫੇਰ ਬੈਠੇ ਰਹੋ, ਕਿੰਨਾ ਚਿਰ ਵੇਟ ਕਰਦੇ ਰਹੋ। ਪਰ ਵੇਟ ਤਾਂ ਚਲੋ ਆਪਣੀ ਜ਼ਿੰਦਗੀ ਪਿੱਛੇ ਆਪਾਂ ਨੂੰ ਕਰਨੀ ਪੈਂਦੀ ਆ। ਤੇ ਹੁਣ ਆਪਾਂ ਫੇਰ ਬੈਠਦੇ ਆਂ ਜੀ ਗੱਡੀ ਦੇ ਵਿੱਚ ਤੇ ਚੱਲਦੇ ਆਂ ਜੀ ਘਰ ਵੱਲ ਨੂੰ, ਕਿਉਂਕਿ ਘਰੇ ਪਹੁੰਚਦੇ ਆਪਾਂ ਨੂੰ 3 ਵੱਜ ਜਾਣੇ ਆ। ਤੇ ਭੁੱਖ ਵੀ ਬਹੁਤ ਫੇਰ ਲੱਗੀ ਸੀਗੀ, ਸਵੇਰੇ 11 ਕੁ ਵਜੇ ਦੀ ਬਸ ਇੱਕ ਇੱਕ ਦੋ ਦੋ ਫੁਲਕਾ ਆਪਾਂ ਖਾਧਾ ਸੀਗਾ ਤੇ ਵਿਹਲਿਆਂ ਨੂੰ ਭੁੱਖ ਜ਼ਿਆਦਾ ਲੱਗ ਜਾਂਦੀ ਹੈ। ਤੇ ਹੁਣ ਆਪਾਂ ਚੱਲਦੇ ਆਂ ਜੀ ਘਰੇ। ਤੇ ਹਾਂਜੀ, ਆਪਾਂ ਹੁਣ ਫਾਈਨਲੀ ਘਰੇ ਆ ਚੁੱਕੇ ਆ। ਉੱਥੋਂ ਜਿਵੇਂ ਆਪਾਂ ਮੈਡੀਸਨ ਲਈ ਆ, ਸਾਰਾ ਹਸਪੀਟਲ ਜਿੰਨਾ ਕੁ ਸਾਡੇ ਕੋਲ ਹੋ ਸਕਿਆ ਆਪਾਂ ਵਿਖਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਅੰਦਰ ਜਿਹੜਾ ਕੈਮਰਾ ਅਲਾਉ ਨਹੀਂ ਸੀਗਾ। ਤੇ ਤੁਸੀਂ ਦੇਖਿਆ ਵੀ ਕਿੰਨਾ ਰਸ਼ ਹੁੰਦਾ ਵਾ। ਹਸਪੀਟਲ ਵੀ ਜਿਹੜਾ ਵਧੀਆ ਵਾ, ਸਰਕਾਰੀ ਹਸਪੀਟਲ ਆ, ਪਰ ਬਹੁਤ ਹੀ ਵਧੀਆ ਹਸਪੀਟਲ ਆ। ਇੱਥੇ ਤੁਸੀਂ ਆਪਦਾ ਆ ਕੇ ਟ੍ਰੀਟਮੈਂਟ ਕਰਵਾ ਸਕਦੇ ਹੋ, ਜਿਹੜੇ ਕਿ ਕੈਂਸਰ ਦੇ ਪੇਸ਼ੈਂਟ ਆ, ਚਾਹੇ ਜਿਨ੍ਹਾਂ ਨੂੰ ਕੋਈ ਸ਼ੱਕ ਆ। ਰਾਤੀ ਮੈਨੂੰ ਇੱਕ ਫੋਨ ਆਇਆ ਸੀਗਾ ਜਲੰਧਰੋਂ ਮੈਡਮ ਦਾ। ਉਹ ਕਹਿੰਦੇ ਮੈਂ ਜਲੰਧਰ ਤੋਂ ਵਾਂ ਤੇ ਮੈਂ ਟ੍ਰੀਟਮੈਂਟ ਆਪਣੀ ਬ੍ਰੈਸਟ 'ਚ ਉਹਨਾਂ ਦੇ ਗਿਲਟੀਆਂ ਸੀ, ਉਹ ਕਰਵਾਇਆ, ਪਰ ਮੈਨੂੰ ਕਹਿੰਦੇ ਵੀ ਉਹ ਠੀਕ ਨਹੀਂ ਲੱਗਣ ਡਿਆ, ਵੀ ਹੁਣ ਡਾਕਟਰ ਮੈਨੂੰ ਉਲਝਾਈ ਜਾ ਰਹੇ, ਕੋਈ ਕਹਿ ਰਿਹਾ ਕੀਮੋ ਲੱਗਣੀ, ਕੋਈ ਕਹਿੰਦਾ ਰੇਡੀਏਸ਼ਨ ਲੱਗਣੀ। ਮੈਂ ਉਹਨਾਂ ਨੂੰ ਵੀ ਇਹੀ ਸਲਾਹ ਦਿੱਤੀ ਆ, ਸ਼ਾਇਦ ਅੱਜ ਫੇਰ ਉਹ ਵੀਡੀਓ ਵੇਖਣ, ਮੈਂ ਇਹੀ ਕਹੂੰਗੀ ਕਿ ਮੈਡਮ ਪਲੀਜ਼ ਇੱਕ ਵਾਰੀ ਜਾ ਕੇ ਹੋਮੀ ਭਾਬਾ ਕੈਂਸਰ ਹਸਪੀਟਲ ਤੁਸੀਂ ਦਿਖਾਓ। ਦੂਜਾ ਮੈਨੂੰ ਜਿਵੇਂ ਤੁਹਾਨੂੰ ਆਪਾਂ ਦੱਸਿਆ ਵੀ ਬਹੁਤ ਸਾਰੇ ਬਹੁਤ ਪਿਆਰੇ ਪਿਆਰੇ ਮੈਸੇਜ ਵੀ ਆਏ, ਚਲੋ ਫਿਕਰ ਵੀ ਕਰਦੇ ਨੇ ਸਾਰੇ ਮੇਰੇ ਜਿੰਨੇ ਵੀ YouTube family ਆ ਕਿ ਮੈਡਮ ਤੁਸੀਂ ਆਹ ਦੇਸੀ ਦਵਾਈ ਖਾਓ, ਤੁਸੀਂ ਆਹ ਫਾਂਡੇ ਵਾਲੇ ਤੇ ਜਾਓ, ਤੁਸੀਂ ਇੱਦਾਂ ਜਾਓ। ਸੋ ਉਹਨਾਂ ਅੱਗੇ ਮੈਂ ਨਾ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਪਲੀਜ਼ ਤੁਸੀਂ ਇਹੋ ਜਿਹੀ ਸਲਾਹ ਨਾ ਕਿਸੇ ਨੂੰ ਦਿਓ, ਤੇ ਜਿਹੜੇ ਖਾਸ ਕਰਕੇ ਪੇਸ਼ੈਂਟ ਆ ਉਹ ਤੁਸੀਂ ਇਹੋ ਜਿਹੀ ਸਲਾਹ ਕਦੀ ਵੀ ਨਾ ਮੰਨੋ, ਕਿਉਂਕਿ 7 ਸਾਲ ਹੋ ਗਏ ਆ ਤੇ ਮੈਂ ਇੱਥੇ ਤੁਹਾਡੇ ਸਾਹਮਣੇ ਸਹੀ ਸਲਾਮਤ ਆ ਰੱਬ ਦੀ ਕਿਰਪਾ ਦੇ ਨਾਲ। ਜਿਹੜੇ ਇਹੋ ਜਿਹੇ ਸੀ ਨਾ ਮੇਰੇ ਨਾਲ, ਪਹਿਲਾਂ ਵੀ ਆਪਾਂ ਕਈ ਵੀਡੀਓਜ਼ ਤੁਹਾਨੂੰ ਦੱਸਿਆ ਕਿ ਬਹੁਤ ਪੇਸ਼ੈਂਟ ਸੀਗੇ ਮੇਰੇ ਨਾਲ, ਮੇਰੇ ਪਿੰਡ ਦੇ ਵਿੱਚ ਹੀ ਬਹੁਤ ਪੇਸ਼ੈਂਟ ਸੀਗੇ, ਉਹਨਾਂ 'ਚ ਅੱਜ ਕੋਈ ਵੀ ਨਹੀਂ ਹੈਗਾ। ਬਸ ਉਹ ਇਹੀ ਸੀਗੇ ਵੀ ਕੋਈ ਝਾੜ ਫੂਕ ਵੱਲੇ ਚਲੇ ਗਿਆ, ਕੋਈ ਦੇਸੀ ਦਵਾਈਆਂ ਵੱਲੇ ਚਲੇ ਗਿਆ। ਜੋ ਟ੍ਰੀਟਮੈਂਟ ਪ੍ਰੋਪਰਲੀ ਹੋ ਰਿਹਾ ਸੀ ਡਾਕਟਰਾਂ ਤੋਂ, ਉਹ ਜਿਹੜਾ ਉਹਨਾਂ ਨੇ ਬੰਦ ਕਰ ਦਿੱਤਾ। ਕਿਉਂਕਿ ਠੀਕ ਆ, ਆਯੁਰਵੈਦਿਕ ਦੇ ਨਾਲ ਵੀ ਇਹ ਜਿਹੜਾ ਠੀਕ ਹੋ ਜਾਂਦਾ ਵਾ, ਚਾਹੇ ਜਿਵੇਂ ਤੁਸੀਂ ਡਾਈਟ ਲੈਂਦੇ ਹੋ ਉਹਦੇ ਨਾਲ ਵੀ ਠੀਕ ਹੋ ਜਾਂਦਾ ਵਾ, ਪਰ ਉਹ ਉਦੋਂ ਜਦੋਂ ਤੁਹਾਡੀ ਜਿਹੜੀ ਸਟੇਜ ਥੋੜੀ ਹੁੰਦੀ ਆ। ਜਦੋਂ ਸਟੇਜ ਜਿਹੜੀ ਵੱਧ ਜਾਂਦੀ ਹੈ ਨਾ, ਉਸ ਤੋਂ ਬਾਅਦ ਇਹ ਬਹੁਤ ਜਲਦੀ ਸਟੇਜ ਵੱਧਦੀ ਹੈ, ਫਿਰ ਤੁਹਾਨੂੰ ਇਹ ਜਿਹੜਾ ਡਾਕਟਰੀ ਇਲਾਜ ਹੀ ਕਰਾਉਣਾ ਚਾਹੀਦਾ ਵਾ। ਜਿਵੇਂ ਪਿੱਛੇ ਜਿਹੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਸੀਗੀ ਵੀ ਨਵਜੋਤ ਸਿੰਘ ਸਿੱਧੂ ਨੇ ਆਪਣੀ ਵਾਈਫ ਦਾ ਕਹਿੰਦੇ ਸੀ ਵੀ ਅਸੀਂ ਖਾ ਪੀ ਕੇ ਹੀ ਸਾਰਾ ਕੁਝ ਠੀਕ ਕੀਤਾ ਵਾ। ਹਾਂ, ਖਾਣ ਪੀਣ ਦਾ ਉਹ ਬਾਅਦ ਚ ਉਹਨਾਂ ਨੇ ਸ਼ੁਰੂ ਕੀਤਾ ਸੀ। ਜਿਵੇਂ ਕਿ ਮੈਂ ਹੁਣ ਕਵਾਂ, ਹੁਣ ਕਈ ਮੈਨੂੰ ਕਹਿ ਦਿੰਦੇ, "ਮੈਡਮ ਜੀ, ਤੁਸੀਂ ਕੀ ਖਾਂਦੇ ਸੀ ਜਿੰਨਾ ਕੈਂਸਰ ਠੀਕ ਹੋ ਗਈ ਆ?"
ਉਹਦੇ ਨਾਲ ਮੈਂ ਤੁਹਾਨੂੰ ਦੱਸਦੀ ਕਿ ਮੇਰਾ ਟ੍ਰੀਟਮੈਂਟ ਵੀ ਹੋਇਆ। ਇਸੇ ਤਰ੍ਹਾਂ ਨਵਜੋਤ ਸਿੰਘ ਸਿੱਧੂ ਦੀ ਵਾਈਫ ਦਾ ਵੀ ਟ੍ਰੀਟਮੈਂਟ ਵੀ ਹੋਇਆ, ਕੀਮੋ ਵੀ ਹੋਈ, ਰੇਡੀਏਸ਼ਨ ਵੀ ਹੋਇਆ, ਸਾਰਾ ਕੁਝ ਹੋਇਆ ਇਹਨਾਂ ਦਾ, ਆਪਰੇਟ ਵੀ ਹੋਇਆ। ਪਰ ਉਸ ਤੋਂ ਬਾਅਦ ਜਿਵੇਂ ਕਿ ਆਪਾਂ ਕਹਿੰਦੇ ਵੀ ਅਸੀਂ ਸ਼ੂਗਰ ਨੂੰ ਕੰਟਰੋਲ 'ਚ ਕਰ ਰਹੇ ਹਾਂ ਖਾ ਪੀ ਕੇ, ਉਸੇ ਤਰ੍ਹਾਂ ਹੀ ਕੈਂਸਰ ਵੀ ਸ਼ੂਗਰ ਵਾਂਗੂ ਹੀ ਇਹਨੂੰ ਕੰਟਰੋਲ 'ਚ ਤੁਸੀਂ ਰੱਖ ਸਕਦੇ ਹੋ, ਯਾਨੀ ਕਿ ਇਹਦੇ ਡੈਡ ਸੈੱਲ ਜਿਹੜੇ ਨਹੀਂ ਵੱਧਦੇ ਜੇਕਰ ਤੁਸੀਂ ਆਪਣੀ ਡਾਈਟ ਤੇ ਧਿਆਨ ਰੱਖਦੇ ਹੋ। ਇਹ ਤੁਸੀਂ ਸੋਚੋ ਕਿ ਜਿਹੜੇ ਡਾਕਟਰ ਨੇ ਉਹਨਾਂ ਨੇ 15-15, 20-20 ਸਾਲ ਲਾ ਕੇ ਫਿਰ ਡਾਕਟਰ ਉਹ ਬਣੇ ਨੇ, ਤੇ ਇਹ ਜਿਹੜੇ ਝਾੜ ਫੂਕ ਵਾਲੇ ਨੇ ਉਹ ਪਤਾ ਨਹੀਂ 5 ਸਾਲ ਪਹਿਲਾਂ ਕਿੱਥੇ ਹੁੰਦੇ, ਅਚਾਨਕ ਉਹ ਸਾਹਮਣੇ ਆ ਜਾਂਦੇ ਆ ਜੀ। ਇਹ ਕਹਿੰਦੇ ਜੀ ਇੱਥੇ ਫਾਂਡਾ ਕਰਾਓਗੇ ਤੇ ਤੁਸੀਂ ਆਹ ਬਿਮਾਰੀਆਂ ਠੀਕ ਹੋ ਜਾਂਦੀਆਂ, ਉਹ ਹੋ ਜਾਂਦੀਆਂ। ਮੈਂ ਤੁਹਾਨੂੰ ਦੱਸਾਂ, ਮੈਂ ਨਾ ਕਿਸੇ ਦੀ ਸ਼ਰਧਾ ਵੀ ਤੋੜਨਾ ਨਹੀਂ ਚਾਹੁੰਦੀ। ਮੈਂ ਬਹੁਤ ਕੁਛ ਕੀਤਾ, ਬਹੁਤ ਕੁਛ। ਜਿੱਥੇ ਕਹਿੰਦੇ ਸੀ ਇਸ਼ਨਾਨ ਕਰਕੇ ਆਓ, ਜਿੱਥੇ ਕਹਿੰਦੇ ਸੀਗੇ ਵੀ ਤੁਸੀਂ ਇੱਥੇ ਮੱਥਾ ਟੇਕੋ, ਇੱਥੇ ਇੰਨੇ ਦਿਨ ਐਤਵਾਰ ਜਾਣ ਨਾਲ ਐ ਹੋ ਜਾਂਦਾ, ਯੋ ਹੋ ਜਾਂਦਾ, ਬੜਾ ਕੁਛ ਮੈਂ ਕੀਤਾ। ਜੇ ਹੁਣ ਕਈ ਇੱਥੇ ਕਹਿਣਗੇ ਕਿ ਮੈਡਮ ਜੀ ਤੁਸੀਂ ਐ ਕਹਿ ਰਹੇ ਹੋ, ਫਲਾਣੇ ਗੁਰਦੁਆਰੇ ਐ ਹੋ ਜਾਂਦਾ, ਠੀਕ ਆ, ਹੋ ਜਾਂਦਾ ਹੋਊਗਾ ਜਿਹੜੇ ਠੀਕ ਹੋਏ ਨੇ। ਪਰ ਮੈਂ ਜਦੋਂ ਮੈਂ ਬੜੀ ਰੱਬ ਅੱਗੇ ਅਰਦਾਸ ਕੀਤੀ ਸੀ, ਮੈਂ ਬਹੁਤ ਟੁੱਟੀ ਸੀ। ਚਲੋ ਹੁਣ ਆ ਕੇ ਰੱਬ ਤੇ ਜਿਹੜਾ ਮੇਰਾ ਵਿਸ਼ਵਾਸ ਬਣਿਆ, ਬਹੁਤ ਟੁੱਟ ਗਈ ਸੀ ਕਿ ਮੈਂ ਇੰਨੇ ਮੱਥੇ ਟੇਕੇ ਆ, ਮੈਨੇ ਜੋ ਮੇਰੇ ਕਰਮਾਂ 'ਚ ਉਹ ਮੈਨੂੰ ਮਿਲਣਾ ਹੀ ਸੀਗਾ। ਮੈਂ ਚਾਹੇ ਜਿੰਨੇ ਮਰਜ਼ੀ ਮੱਥੇ ਟੇਕਦੀ ਰਹਿੰਦੀ, ਇਹ ਮੇਰੀ ਜਿਹੜੀ ਜਰਨੀ ਆ ਉਹ ਪਹਿਲਾਂ ਹੀ ਲਿਖੀ ਸੀ, ਮੇਰੇ ਜਨਮ ਤੋਂ ਪਹਿਲਾਂ ਲਿਖੀ ਹੋਈ ਹੈ ਪਰਮਾਤਮਾ ਨੇ। ਸੋ ਇਸ ਕਰਕੇ ਮੈਂ ਸਾਰਾ ਕੁਝ ਕਰਕੇ ਦੇਖਿਆ ਸੀਗਾ ਤੇ ਪਰ ਮੈਂ ਠੀਕ ਨਹੀਂ ਹੋਈ। ਮੇਰਾ ਨਹੀਂ, ਬਹੁਤ ਮੈਂ ਡਰਦੀ ਹੁੰਦੀ ਸੀ ਵੀ ਨਹੀਂ ਮੈਂ ਆਪਰੇਟ ਨਹੀਂ ਕਰਾਉਣਾ, ਨਹੀਂ ਐ ਨਹੀਂ ਕਰਾਉਣਾ, ਉਹ ਨਹੀਂ ਕਰਾਉਣਾ, ਬੜਾ ਕੁਛ। ਕਿਹਦਾ ਦਿਲ ਕਰਦਾ ਵਾ ਵੀ ਇੰਨੀਆਂ ਸੂਈਆਂ ਦੇ ਵਿੱਚੋਂ ਨਿਕਲੋ, ਐ ਵਿੰਨ ਕੇ ਰੱਖ ਦਿੰਦੇ ਨੇ, ਐ ਨਿਚੋੜ ਕੇ ਰੱਖ ਦਿੰਦੇ, ਜਿਵੇਂ ਆਪਾਂ ਨਿੰਬੂ ਨਿਚੋੜ ਲੈਂਦੇ ਨਾ, ਇਦਾਂ ਕੈਂਸਰ ਤੇ ਜਦੋਂ ਕੀਮੋ ਲੱਗਦੀ ਐ ਨਿਚੋੜ ਕੇ ਰੱਖ ਦਿੰਦੇ ਨੇ ਇਹਨੇ। ਸਾਰੇ ਗੰਦੇ ਸੈੱਲ ਤਾਂ ਮਰਦੇ ਮਰਦੇ ਚੰਗੇ ਵੀ ਮਰ ਜਾਂਦੇ ਨੇ। ਤੇ ਬਟ ਇੰਨਾ ਵਾ ਵੀ ਅੱਜ ਪਰਮਾਤਮਾ ਦੀ ਮਿਹਰ ਨਾਲ ਮੈਂ ਤੁਹਾਡੇ ਸਾਹਮਣੇ ਬੈਠੀ ਹਾਂ। ਚਲੋ ਜੇ ਡਾਕਟਰੀ ਇਲਾਜ ਵੀ ਕਰਵਾਇਆ ਹੈ ਵੀ ਸੁਮੱਤ ਜਿਹੜੀ ਉਹ ਪਰਮਾਤਮਾ ਨੇ ਹੀ ਬਖਸ਼ੀ ਆ, ਗੁਰੂ ਰਾਮਦਾਸ ਜੀ ਨੇ ਹੀ ਇਹ ਜਿਹੜੀ ਸੁਮੱਤ ਬਖਸ਼ੀ ਆ ਕਿ ਤੁਸੀਂ ਆਪਦਾ ਟ੍ਰੀਟਮੈਂਟ ਕਰਵਾਓ। ਜਿਵੇਂ ਜਿਵੇਂ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਨਾ, ਜਿਹੜੀ ਆਪਣੀ ਹਾਂ ਆਪਾਂ ਨੂੰ ਮਿਲਣੀ ਆ ਉਹ ਆਪਣੀ ਪੂਰੀ ਹੋ ਜਾਂਦੀ ਆ, ਜਿਹੜੀ ਨਹੀਂ ਹੁੰਦੀ ਆਪਣੇ ਕਰਮਾਂ 'ਚ ਨਾ, ਹੋ ਸਕਦਾ ਉਸ ਤੋਂ ਕੁਝ ਚੰਗਾ ਹੀ ਪਰਮਾਤਮਾ ਨੇ ਸੋਚਿਆ ਹੋਵੇ। ਸੋ ਪਰਮਾਤਮਾ ਤੋਂ ਵੀ ਟੁੱਟੋ ਨਾ, ਪਰ ਡਾਕਟਰੀ ਇਲਾਜ ਆਪਦਾ ਕਰਵਾਓ। ਤੇ ਦੂਜਾ, ਜਿਵੇਂ ਆਪਾਂ ਪਹਿਲਾਂ ਸਵੇਰੇ ਵੀ ਮੈਂ ਤੁਹਾਨੂੰ ਸਟਾਰਟਿੰਗ 'ਚ ਵੀਡੀਓ 'ਚ ਦੱਸਿਆ ਸੀਗਾ ਵੀ ਬਹੁਤ ਭੈਣ ਭਰਾ ਕਹਿੰਦੇ ਸੀਗੇ ਵੀ ਨਵਜੋਤ ਜਿਹੜਾ ਵਾ ਉਹਨੂੰ ਤੁਸੀਂ ਐਂ ਕਰੋ, FRI ਕਰਾਓ, ਤੁਸੀਂ ਐਦਾਂ ਕਰੋ। ਸਾਰਾ ਕੁਝ ਕਰਾਂਗੇ ਜੇਕਰ ਉਹ ਨਾ ਹਟਿਆ ਤੇ। ਤੁਸੀਂ ਸਾਰੇ ਭੈਣ ਭਰਾ ਮੇਰੇ ਨਾਲ ਹੋ, ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਕਿਸੇ ਨੇ ਬੈਡ ਕਮੈਂਟ ਨਹੀਂ ਕੀਤਾ ਇਸ ਵੀਡੀਓ ਦੇ ਉੱਤੇ। ਪੋਜ਼ਿਟਿਵ ਜਿਹੜੇ ਕਮੈਂਟ ਕੀਤੇ ਆ, ਇੰਨੇ ਪੋਜ਼ਿਟਿਵ ਕਮੈਂਟ ਕੀਤੇ ਆ ਕਿ ਬੜੀ ਐਨਰਜੀ ਦੇ ਨਾਲ ਅੱਜ ਮੈਂ ਗਈ ਸੀਗੀ ਮੈਡੀਸਨ ਲੈਣ। ਤੇ ਜਿਵੇਂ ਤੁਸੀਂ ਦੇਖਿਆ ਵੀ ਆਪਾਂ ਇੰਜੈਕਸ਼ਨ ਵੀ ਲਵਾ ਕੇ ਲੈ ਕੇ ਆਏ ਆ ਤੇ 3 ਮੰਥ ਬਾਅਦ ਮੇਰਾ ਇੰਜੈਕਸ਼ਨ ਲੱਗਦਾ ਵਾ। ਬਸ ਮੈਂ ਇਹੀ ਇੱਥੇ ਅਖੀਰ ਤੇ ਤੁਹਾਨੂੰ ਕਹਿਣਾ ਕਿ ਜੇਕਰ ਤੁਹਾਨੂੰ ਕੋਈ ਸ਼ੱਕ ਵੀ ਲੱਗਦਾ, ਜੇਕਰ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ ਹੈ, ਥੋੜੀ ਪ੍ਰੋਬਲਮ ਆ, ਜੇਕਰ ਤੁਸੀਂ ਉਹ ਜਿਹੜਾ ਇਲਾਜ ਕਰਾ ਰਹੇ ਹੋ ਤਾਂ ਸੰਤੁਸ਼ਟ ਨਹੀਂ ਹੋ, ਤਾਂ ਇੱਕ ਵਾਰੀ ਜਾ ਕੇ ਤੁਸੀਂ ਹੋਮੀ ਭਾਬਾ ਕੈਂਸਰ ਹਸਪੀਟਲ ਜਿਹੜਾ ਵਾ ਉਹ ਆਪਦਾ ਟ੍ਰੀਟਮੈਂਟ ਕਰਵਾ ਸਕਦੇ ਹੋ, ਕਿਉਂਕਿ ਲਾਈਫ ਇੱਕ ਵਾਰੀ ਮਿਲੀ ਆ, ਆਪਾਂ ਇੱਧਰ ਉੱਧਰ ਵਿਖਾ ਕੇ ਝਾੜ ਫੂਕ ਵਾਲਿਆਂ ਤੋਂ ਜਾ ਕੇ ਆਪਣੀ ਲਾਈਫ ਖਤਮ ਨਾ ਕਰੀਏ। ਇਹ ਸਾਰੀ ਡਿਟੇਲ 'ਚ ਮੈਂ ਪਹਿਲਾਂ ਵੀ ਸਾਰਾ ਕੁਝ ਤੁਹਾਨੂੰ ਦੱਸ ਚੁੱਕੀ ਹਾਂ ਤੇ ਅੱਜ ਹਸਪੀਟਲ ਦਾ ਆਪਾਂ ਟੂਰ ਕਰਵਾਇਆ ਸੀਗਾ। ਰੱਬ ਨਾ ਕਰੇ ਕਿਸੇ ਨੂੰ ਕੋਈ ਇਹੋ ਜਿਹੀ ਪ੍ਰੋਬਲਮ ਹੋਵੇ, ਜੇਕਰ ਪ੍ਰੋਬਲਮ ਹੋਵੇ ਤੇ ਤੁਸੀਂ ਉੱਥੇ ਜਾ ਕੇ ਆਪਦਾ ਕਰਵਾ ਸਕਦੇ ਹੋ। ਇਹਦੀ ਇੱਕ ਬ੍ਰਾਂਚ ਹੈਗੀ ਹੈ ਜੀ ਸੰਗਰੂਰ, ਜਿੱਥੋਂ ਕਿ ਮੇਰਾ ਸਟਾਰਟਿੰਗ 'ਚ ਇਲਾਜ ਚੱਲਿਆ ਸੀ। ਦੂਸਰੀ ਇਹ ਹੈਗੀ ਹੋਮੀ ਭਾਬਾ ਕੈਂਸਰ ਹਸਪੀਟਲ ਮੁੱਲਾਂਪੁਰ ਨਿਊ ਚੰਡੀਗੜ੍ਹ ਦੇ ਵਿੱਚ, ਜਿਹੜਾ ਇਹ ਨਵਾਂ ਖੁੱਲਿਆ ਹੋਇਆ। ਤੇ ਬਾਕੀ ਜੇਕਰ ਕੋਈ ਪ੍ਰੋਬਲਮ ਹੋਵੇ, ਜੇ ਕੋਈ ਤੁਸੀਂ ਵੈਸੇ ਡਿਸਕਸ ਕਿਸੇ ਪੇਸ਼ੈਂਟ ਨੇ ਮੇਰੇ ਨਾਲ ਕਰਨੀ ਹੋਵੇ, ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਮੇਰੇ ਨਾਲ ਫੋਨ ਕਰ ਸਕਦੇ ਹੋ, ਕੋਈ ਡਿਸਕਸ ਕਰ ਸਕਦੇ ਹੋ। ਜੇਕਰ ਤੁਸੀਂ ਡਾਈਟ ਬਾਰੇ ਜਾਣਨਾ ਕਿ ਕੈਂਸਰ ਦੇ ਵਿੱਚ ਆਪਾਂ ਕੀ ਖਾ ਕੇ ਬਾਅਦ 'ਚ ਉਹਨੂੰ ਕੰਟਰੋਲ 'ਚ ਕਰ ਸਕਦੇ ਹਾਂ, ਤੇ ਮੇਰੇ ਚੈਨਲ ਤੇ ਸਾਰੀਆਂ ਹੀ ਵੀਡੀਓਜ਼ ਆਪਾਂ ਪਾਈਆਂ ਹੋਈਆਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਚੈਨਲ ਤੋਂ ਤੁਸੀਂ ਉਹ ਵੀਡੀਓ ਸਾਰੀਆਂ ਕੱਢ ਕੇ ਵੇਖ ਸਕਦੇ ਹੋ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।